ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲੋ ਜੀ, ਅਸੀਂ ਆਪਣਾ ਕੰਮਕਾਰ ਕਰਕੇ ਹੋ ਚੁੱਕੇ ਹਾਂ ਫ੍ਰੀ ਤੇ ਅਸੀਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਜੇ ਤਾਂ ਤੁਸੀਂ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਇੱਧਰ ਅਸੀਂ ਆਪਣਾ ਜਿਹੜਾ ਸਵੇਰ ਦਾ ਕੰਮ ਸੀ, ਸਵੇਰ ਦਾ ਪਾਠ ਅਸੀਂ ਟਾਈਮ ਨਾਲ ਹੀ ਕਰ ਲੈਂਦੇ ਹਾਂ ਆਪਣਾ। ਤੇ ਪਾਠ ਕਰਨ ਤੋਂ ਬਾਅਦ ਅਸੀਂ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਅਸੀਂ ਹੋ ਚੁੱਕੇ ਹੁਣ ਫ੍ਰੀ ਤੇ ਕੰਮ ਕਾਰ ਘਰ ਦਾ ਅਸੀਂ ਨਿਬੇੜ ਲਿਆ ਆ ਤੇ ਅਸੀਂ ਵੀਡੀਓ ਨੂੰ ਕਰਨ ਲੱਗੇ ਹਾਂ ਜੀ ਸ਼ੁਰੂ। ਤੇ ਵੀਡੀਓ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ, ਠੀਕ ਹੈ। ਤੇ ਤੁਹਾਨੂੰ ਪਤਾ ਹੀ ਆ, ਪਰਮਾਤਮਾ ਨਾਲ ਰਿਲੇਟਡ ਹੀ ਅਸੀਂ ਵੀਡੀਓ ਪਾਉਂਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਸੀਂ ਬਹੁਤ ਘੱਟ ਸਪੋਰਟ ਕਰਦੇ ਜੇ ਵੀਡੀਓ ਨੂੰ, ਤੇ ਪਰਮਾਤਮਾ ਦੇ ਲਈ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਅਸੀਂ ਅੱਜ ਦੀ ਵੀਡੀਓ ਜਿਹੜੀ ਉਹ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਗੱਲ ਆਪਣੇ ਤੇ ਲੈ ਕੇ ਆਉਂਦੇ ਹਾਂ, ਕਿਉਂਕਿ ਪਰਮਾਤਮਾ ਸਾਨੂੰ ਕਹਿੰਦੇ ਨੇ ਕਿ ਪਹਿਲਾਂ ਤੁਸੀਂ ਆਪਣੇ ਤੇ, ਜਦ ਵੀ ਤੁਹਾਡੇ ਤੇ ਕੋਈ ਮੁਸੀਬਤ ਆਉਂਦੀ ਆ ਤੇ ਜਦੋਂ ਤੁਹਾਡੇ ਮੁਸੀਬਤ ਦਾ ਹੱਲ ਹੁੰਦਾ ਆ ਪਰਮਾਤਮਾ ਵੱਲੋਂ, ਤਾਂ ਤੁਸੀਂ ਦੂਸਰਿਆਂ ਨਾਲ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦੀ ਵੀਡੀਓ ਜਿਹੜੀ ਆ ਅਸੀਂ ਉਸ ਦੇ ਬਾਰੇ ਗੱਲ ਕਰਦੇ ਹਾਂ ਕਿ ਜੇਕਰ ਤੁਹਾਨੂੰ ਦਬਾਅ ਹੁੰਦਾ ਹੈ ਤੇ ਸਭ ਤੋਂ ਪਹਿਲਾਂ ਮੈਂ ਆਪਣੇ ਤੋਂ ਹੀ ਆਪਣੀ ਗੱਲ ਸ਼ੁਰੂ ਕਰਾਂਗੀ ਤੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂਗੀ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਜਦ ਮੈਂ ਅੰਮ੍ਰਿਤ ਨਹੀਂ ਛਕਿਆ ਸੀ ਤਾਂ ਮੈਨੂੰ ਦਬਾਅ ਹੋ ਜਾਂਦਾ ਸੀ ਤੇ ਮੈਨੂੰ ਮਤਲਬ ਜਦੋਂ ਮੈਂ ਸੌਣਾ ਤੇ ਮੈਨੂੰ ਸਵੇਰੇ ਟਾਈਮ ਦਬਾਅ ਹੋ ਜਾਣਾ, ਇੱਦਾਂ ਲੱਗਣਾ ਜਿੱਦਾਂ ਮੇਰਾ ਕੋਈ ਗਲਾ ਘੁੱਟਦਾ ਪਿਆ ਆ ਤੇ ਮੈਨੂੰ ਬਹੁਤ ਜ਼ਿਆਦਾ ਮਤਲਬ ਮੈਂ ਚੀਕਾਂ ਚੂਕਾਂ ਮਾਰਨੀਆਂ, ਕਿਸੇ ਨੂੰ ਵੀ ਮੇਰੀਆਂ ਚੀਕਾਂ ਜਿਹੜੀਆਂ ਉਹ ਨਹੀਂ ਸੁਣਦੀਆਂ ਹੁੰਦੀਆਂ ਸੀ, ਲੇਕਿਨ ਮੈਂ ਆਪਣੇ ਆਪ ਦੇ ਵਿੱਚ ਬੜੀਆਂ ਜ਼ਿਆਦਾ ਚੀਕਾਂ ਮਾਰਦੀ ਹੁੰਦੀ ਸੀ। ਮੇਰੇ ਬੱਚੇ ਵੀ ਲਾਗੇ ਸੁੱਤੇ ਹੁੰਦੇ ਸੀ, ਲੇਕਿਨ ਮੈਨੂੰ ਇੱਦਾਂ ਲੱਗਦਾ ਸੀ ਕਿ ਜਿੱਦਾਂ ਕੋਈ ਮੇਰਾ ਗਲਾ ਘੋਟਦਾ ਪਿਆ ਆ, ਮੈਨੂੰ ਮਾਰਦਾ ਪਿਆ ਆ। ਤੇ ਜਦੋਂ ਮੈਂ ਫਿਰ ਵਾਹਿਗੁਰੂ ਵਾਹਿਗੁਰੂ ਮਤਲਬ ਕਰਨ ਡੈ ਪੈਣਾ ਤੇ ਫਿਰ ਮੈਂ ਠੀਕ ਹੋ ਜਾਂਦੀ ਰਹੀ ਹਾਂ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਪਹਿਲਾਂ ਸਭ ਤੋਂ ਪਹਿਲਾਂ ਜਿਹੜੇ ਮੇਰੇ 'ਤੇ ਗੱਲ ਹੁੰਦੀ ਆ ਉਹ ਹੀ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਕੋਈ ਕਹਾਣੀ ਬਣਾ ਕੇ ਕੋਈ ਦੱਸਣਾ ਇਹ ਸਾਡਾ ਕੋਈ ਧਰਮ ਨਹੀਂ ਹੈਗਾ, ਕਿਉਂਕਿ ਗੁਰਬਾਣੀ ਸੱਚੀ ਆ ਤੇ ਅਸੀਂ ਸੱਚੀ ਗੱਲ ਹੀ ਤੁਹਾਡੇ ਨਾਲ ਕਰਾਂਗੇ, ਅਸੀਂ ਝੂਠੀ ਗੱਲ ਤੁਹਾਡੇ ਨਾਲ ਕੋਈ ਵੀ ਸ਼ੇਅਰ ਨਹੀਂ ਕਰਾਂਗੇ। ਤੇ ਇਹ ਸੀ ਮੇਰੀ ਗੱਲ ਕਿ ਮੈਨੂੰ ਵੀ ਦਬਾਅ ਹੁੰਦਾ ਸੀ ਤੇ ਉਸ ਤੋਂ ਬਾਅਦ ਮੈਂ ਪਾਠ ਵੀ ਕਰਦੀ ਸੀ। ਸਵੇਰੇ ਵੀ ਜਪਜੀ ਸਾਹਿਬ ਦਾ ਪਾਠ ਤਾਂ ਤੁਹਾਨੂੰ ਪਤਾ ਅਸੀਂ ਕਰਦੇ ਹਾਂ ਡੇਲੀ, ਪੰਜਾਂ ਬਾਣੀਆਂ ਦਾ ਨਿਤਨੇਮ ਹੁੰਦਾ ਆ ਤੇ ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਆ ਤੇ ਅਸੀਂ ਪਾਠ ਕਰਦੇ ਸੀ, ਲੇਕਿਨ ਫਿਰ ਵੀ ਮੈਨੂੰ ਕਦੇ ਕਦੇ ਵਿੱਚ ਵਾਰ ਜਿਹੜਾ ਉਹ ਦਬਾਅ ਹੋ ਜਾਂਦਾ ਰਿਹਾ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਜਦੋਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਨੂੰ ਦਬਾਅ ਹੋ ਜਾਂਦਾ ਆ, ਤਾਂ ਉਹਨਾਂ ਨੇ ਫਿਰ ਮੈਨੂੰ ਦੱਸਿਆ ਕਿ ਤੁਹਾਨੂੰ ਕਿਹੜੀ ਬਾਣੀ ਪੜ੍ਹਨੀ ਚਾਹੀਦੀ ਆ ਜਿਹਦੇ ਨਾਲ ਤੁਹਾਨੂੰ ਦਬਾਅ ਨਾ ਹੋਏ। ਅਤੇ ਇਸ ਦੇ ਬਾਰੇ ਹੀ ਮੈਂ ਤੁਹਾਡੇ ਨਾਲ ਸਾਂਝੀ ਕਰਾਂਗੀ ਕਿ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦੀਆਂ ਜਿਹੜੀਆਂ ਚਾਰ ਲਾਵਾਂ ਲਿਖੀਆਂ ਨੇ, ਉਹਨਾਂ ਦਾ ਜਾਪ ਕਰਨ ਦੇ ਨਾਲ ਸਾਨੂੰ ਦਬਾਅ ਕਦੇ ਨਹੀਂ ਹੋਏਗਾ। ਕਿਉਂਕਿ ਇਹ ਹੁੰਦਾ ਆ ਸ਼ੈਤਾਨ ਦਾ ਪਹਿਰ। ਜਦੋਂ ਤੁਹਾਨੂੰ ਦਬਾਅ ਹੁੰਦਾ ਆ ਤਾਂ ਸਮਝ ਲਓ ਕਿ ਤੁਹਾਡੇ ਮਤਲਬ ਸ਼ੈਤਾਨ, ਤੁਹਾਨੂੰ ਪਤਾ ਆ, ਸ਼ੈਤਾਨ ਦਾ ਤਾਂ ਤੁਹਾਨੂੰ ਪਤਾ ਹੀ ਆ, ਉਸ ਦੇ ਬਾਰੇ ਮੈਂ ਤਾਂ ਬਹੁਤੀ ਗੱਲ ਨਹੀਂ ਕਰਾਂਗੀ। ਅਤੇ ਇਸ ਕਰਕੇ ਅੱਜ ਕੱਲ੍ਹ ਕਲਯੁੱਗ ਦੇ ਵਿੱਚ ਸ਼ੈਤਾਨ ਦਾ ਪਹਿਰਾ ਜਿਹੜਾ ਜ਼ਿਆਦਾ ਹੁੰਦਾ ਹੈ। ਜਦੋਂ ਵੀ ਅਸੀਂ ਮਨੇਰੇ ਉੱਠਣਾ ਹੁੰਦਾ ਹੈ, ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਉਹਨੇ ਢਾਹ ਲੈਣਾ ਵਾ ਕਿ ਤੁਸੀਂ ਬਾਣੀ ਨਾ ਪੜ੍ਹੋ, ਤੁਸੀਂ ਮਤਲਬ ਵੀ ਆਪਣੇ ਵੱਲ ਉਹਨੇ ਲਾਉਣਾ ਵਾ ਅਤੇ ਬਾਣੀ ਵੱਲ ਉਹਨੇ ਲੱਗਣ ਨਹੀਂ ਦੇਣਾ ਹੈਗਾ। ਇਸ ਕਰਕੇ ਜਿਹੜਾ ਵੀ ਚਾਰ ਲਾਵਾਂ ਦਾ ਪਾਠ ਕਰਦਾ ਵਾ ਨਾ, ਉਹਨੂੰ ਕਦੇ ਵੀ ਦਬਾਅ ਨਹੀਂ ਹੁੰਦਾ ਹੈਗਾ, ਕਿਉਂਕਿ ਚਾਰ ਲਾਵਾਂ ਦਾ ਪਾਠ ਕਰਨ ਦੇ ਨਾਲ ਸ਼ੈਤਾਨੀ ਜਿਹੜੀਆਂ ਤਾਕਤਾਂ ਉਹ ਸਾਡੇ 'ਤੇ ਨਹੀਂ ਭਾਰੂ ਹੁੰਦੀਆਂ। ਅਤੇ ਇਸ ਕਰਕੇ ਮੈਂ ਚਾਰ ਲਾਵਾਂ ਦਾ ਪਾਠ ਜਿਹੜਾ ਉਹ ਕਰਦੀ ਹਾਂ, ਜਦੋਂ ਵੀ ਮੇਰੇ ਕੋਲ ਹੋ ਜੇ ਤਾਂ ਮੈਂ ਕਰਦੀ ਹਾਂ। ਹੁਣ ਤਾਂ ਕਾਫੀ ਟਾਈਮ ਹੋ ਗਿਆ ਆ, ਘੱਟ ਹੀ ਹੁੰਦਾ ਆ ਮੇਰੇ ਕੋਲ, ਲੇਕਿਨ ਮੈਂ ਚਾਰ ਲਾਵਾਂ ਦਾ ਜਦੋਂ ਦਾ ਵੀ ਪਾਠ ਕਰਨਾ ਸ਼ੁਰੂ ਕੀਤਾ ਆ, ਹੁਣ ਮੈਨੂੰ ਕਦੇ ਵੀ ਦਬਾਅ ਨਹੀਂ ਹੋਇਆ ਹੈਗਾ। ਅਤੇ ਮੈਂ ਇਕੱਲੀ ਵੀ ਘਰੇ ਸੁੱਤੀ ਹੋਵਾਂ, ਕਿਉਂਕਿ ਸਵੇਰੇ ਸਵੇਰੇ ਟਾਈਮ ਮੇਰੇ ਹਸਬੈਂਡ ਗ੍ਰੰਥੀ ਸਿੰਘ ਨੇ, ਉਹ ਚੱਲ ਜਾਂਦੇ ਨੇ ਮਨੇਰੇ 4 ਕੁ ਵਜੇ, 3, 3:30, 4 ਕੁ ਵਜੇ ਨਾਲ ਮੈਂ ਵੀ ਉੱਠ ਪੈਂਦੀ। ਉਸ ਤੋਂ ਬਾਅਦ ਮੈਂ ਪਾਠ ਕਰਕੇ ਉਸ ਤੋਂ ਬਾਅਦ ਫਿਰ ਅਸੀਂ ਕੀ ਕਰਨਾ ਹੁੰਦਾ ਵਾ, ਉਸ ਤੋਂ ਬਾਅਦ ਫਿਰ ਮੈਂ ਥੋੜ੍ਹਾ ਕੁ ਚਿਰ ਸੌਂ ਲੈਂਦੀ ਹਾਂ ਅਤੇ ਉਸ ਤੋਂ ਬਾਅਦ ਬੱਚਿਆਂ ਨੂੰ ਸਕੂਲ ਤਿਆਰ ਕਰਕੇ ਭੇਜਣਾ ਹੁੰਦਾ ਆ। ਅਤੇ ਇਸ ਕਰਕੇ ਮਨੇਰੇ ਹੁਣ ਜਿੱਦਾਂ ਮਰਜ਼ੀ ਮੈਂ ਇਕੱਲੀ ਵੀ ਸੌਵਾਂ, ਜਿੱਦਾਂ ਮਰਜ਼ੀ, ਲੇਕਿਨ ਮੈਨੂੰ ਦਬਾਅ ਨਹੀਂ ਹੁੰਦਾ। ਪਹਿਲਾਂ ਮੈਂ ਜਦੋਂ ਵੀ ਇਕੱਲੀ ਸੌਂਦੀ ਹੁੰਦੀ ਹਾਂ ਤਾਂ ਮੈਨੂੰ ਦਬਾਅ ਹੋ ਜਾਂਦਾ ਹੁੰਦਾ ਸੀ, ਲੇਕਿਨ ਹੁਣ ਮੈਂ ਜਦੋਂ ਵੀ ਚਾਰ ਲਾਵਾਂ ਦਾ ਪਾਠ ਕਰਦੀ ਹਾਂ ਤਾਂ ਮੈਨੂੰ ਕਦੇ ਵੀ ਦਬਾਅ ਨਹੀਂ ਹੋਇਆ ਹੈਗਾ ਅਤੇ ਮੈਂ ਬਿਲਕੁਲ ਠੀਕ ਹਾਂ। ਅਤੇ ਬੱਚਿਆਂ ਲਾਗੇ ਵੀ ਇਹ ਪਾਠ ਕਰਨਾ ਚਾਹੀਦਾ ਵਾ ਅਤੇ ਤੁਸੀਂ ਇਹ ਪਾਠ ਦਾ ਜਾਪ ਜ਼ਰੂਰ ਕਰਿਆ ਕਰੋ। ਅਤੇ ਇਹ ਵੀਡੀਓ ਤੁਹਾਨੂੰ ਅਗਰ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ, ਸਪੋਰਟ ਕਰਿਆ ਕਰੋ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਜੇ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਆ ਕਰੋ, ਕਿਉਂਕਿ ਮੈਂ ਤੁਹਾਨੂੰ ਹੀ ਹਮੇਸ਼ਾ ਹੀ ਸੱਚੀ ਗੱਲ ਦੱਸਦੀ ਹਾਂ, ਪਰਮਾਤਮਾ ਦੀ ਬਾਣੀ ਕਿਹੜੀ ਪੜ੍ਹਨਾ ਸਾਨੂੰ ਕੀ ਲਾਭ ਮਿਲਦਾ ਆ। ਅਤੇ ਬਾਣੀ ਪੜ੍ਹਨਾ, ਹਰ ਇੱਕ ਬਾਣੀ ਪੜ੍ਹਨਾ ਸਾਨੂੰ ਫਾਇਦਾ ਹੀ ਹੁੰਦਾ ਆ। ਅਤੇ ਤੁਸੀਂ ਚਾਰ ਲਾਵਾਂ ਦਾ, ਜੇਕਰ ਭੈਣਾਂ ਨੂੰ ਦਬਾਅ ਹੋ ਜਾਂਦਾ ਆ ਤਾਂ ਉਹ ਚਾਰ ਲਾਵਾਂ ਦਾ ਪਾਠ ਜ਼ਰੂਰ ਕਰਨ, ਕਿਉਂਕਿ ਜ਼ਿਆਦਾਤਰ ਇਹ ਜਿਹੜਾ ਦਬਾਅ ਹੁੰਦਾ ਆ ਭੈਣਾਂ ਨੂੰ ਹੁੰਦਾ ਆ। ਅਤੇ ਇਸ ਕਰਕੇ ਇਹ ਜਿਹੜਾ ਸ਼ੈਤਾਨ ਆ ਉਹ ਜ਼ਿਆਦਾਤਰ ਹੀ ਔਰਤਾਂ 'ਤੇ ਹੀ ਮਤਲਬ ਵੀ ਦਬਾਅ ਕਰਦਾ ਵਾ। ਅਤੇ ਇਸ ਕਰਕੇ ਤੁਸੀਂ ਬਾਣੀ ਜ਼ਰੂਰ ਪੜ੍ਹਿਆ ਕਰੋ ਭੈਣਾਂ ਮੇਰੀਆਂ। ਅਤੇ ਇਹ ਪਾਠ ਚਾਰ ਲਾਵਾਂ ਦਾ ਤੁਸੀਂ ਜਦੋਂ ਵੀ ਪਾਠ ਕਰੋਗੇ ਤੁਹਾਨੂੰ ਕਦੇ ਵੀ ਦਬਾਅ ਨਹੀਂ ਹੋਏਗਾ। ਅਤੇ ਕਮੈਂਟ ਕਰਕੇ ਤੁਸੀਂ ਜ਼ਰੂਰ ਮੈਨੂੰ ਦੱਸਿਓ ਜੇਕਰ ਤੁਹਾਨੂੰ ਫਰਕ ਪਏਗਾ। ਤੇ ਜੇਕਰ ਤੁਸੀਂ ਮੇਰੇ ਚੈਨਲ 'ਤੇ ਨਏ ਜੇ ਸਬਸਕ੍ਰਾਈਬ ਕਰ ਲਿਓ। ਅਤੇ ਮਿਲਾਂਗੇ ਤੁਹਾਨੂੰ ਫੇਰ ਨੈਕਸਟ ਵੀਡੀਓ ਵਿੱਚ, ਅਤੇ ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।